ਐਸ ਡੀ ਐਮ ਨਾਬਾ ਵੱਲੋਂ ਕੀਤਾ ਗਿਆ ਪੋੜੇ ਸੈਫਨਾ ਦਾ ਦੌਰਾ ਬੈਠੇ ਵੀ ਜਿਗੇ ਆਏ ਸੀ ਸਭ ਨੂੰ ਵੀਡੀਓ ਅਸੀਂ ਫੋਟੋ ਮੈਂ ਨਹੀਂ ਵੀਰਾ ਉਹ ਮਾ ਦੇਣੀ ਨਹੀਂ ਨਹੀਂ ਕੋਈ ਰਕਾਰ ਦੇ ਮਤਾਬਕ ਨਹੀਂ ਹੋਇਆ ਕੋਈ ਜਿਸ ਦਿਨ ਤੁਸੀਂ ਨਾਬਾ ਨੂੰ ਵੀ ਬੁਲਾ ਲੂੰਗਾ ਜੀ ਨਹੀਂ ਮੈਨੂੰ ਹੀ ਬੁਲਾ ਲਓ ਤੁਸੀਂ ਤੁਹਾਡੇ ਵੀ ਸਾਹਮਣੇ ਨਾ ਕੋਈ ਦਿੱਕਤ ਨਹੀਂ ਜਿੱਦੇ ਡਾਕਾਇਰੇ ਨੇ ਜਿੱਦੇ ਦਾ ਉੱਤੇ ਵੀ ਆ ਮੇਰੇ ਕੋਲ ਵੀਡੀਓ ਤੇ ਫੋਟੋ ਗ੍ਰਾਫੀ ਹੈਗਾ ਸਰੋ ਅੱਗੇ ਸਾਹਿਬ ਮੈਂ ਨਾ ਔੜੇ ਸਾਹਿਬ ਖੜਾ ਜੀ ਤੁਸੀਂ ਮੈਨੂੰ ਇਹ ਦੱਸੋ ਵੀ ਨਹਿਰੀ ਭਾਗ ਨਾਲ ਤੁਹਾਡਾ ਤਾਲਮਿਲ ਨਹੀਂ ਹੈਗਾ ਪਾਣੀ ਤਾਂ ਹੁਣ ਵੀ ਛੱਡਿਆ ਹੋਇਆ ਇਹਨਾਂ ਨੇ ਲੀਕੇ ਕਿਉਂ ਹੁੰਦੀ ਹੈ ਜਦੋਂ ਤੱਕ ਲੀਕੇ ਜੰਦ ਨਹੀਂ ਹੁੰਦੀ ਉਸ ਤੱਕ ਕੋ ਕੰਮ ਕਿਉਂ ਨਹੀਂ ਕਰ ਦਿੱਤਾ ਜਾਂਦਾ ਔਰੇ ਔੜੇ ਸੈਂਪਤ ਤੇ ਸਫਾਈ ਦੇ ਮਾਮਲੇ ਨੂੰ ਲੈ ਕੇ ਕੀ ਪ੍ਰੋਸਾ ਦੇਖੀਗੇ ਸਰ ਐਸਟੀਐਮ ਸਾਹਿਬ ਸਾਡੇ ਆਏ ਨੇ ਬਹੁਤ ਹੀ ਸਤਿਕਾਰਯੋਗ ਨੇ ਤੇ ਸਾਡੇ ਇਲਾਕੇ ਦੇ ਸਪੈਸ਼ਲ ਤੌਰ ਤੇ ਉਹਨਾਂ ਨੇ ਸਾਨੂੰ ਸਨੇਹਾ ਲਾ ਕੇ ਇੱਥੇ ਬੁਲਾਇਆ ਪਹਿਲਾਂ ਸਾਨੂੰ ਚੰਗੀ ਤਰ੍ਹਾਂ ਇਸ ਚੀਜ਼ ਬਾਰੇ ਜਾਣਕਾਰੀ ਲਈ ਹੈ ਤੇ ਪਰੋਸਾ ਵੀ ਤਵਾਇਆ ਵੀ ਇਹਨੂੰ ਬਹੁਤ ਜ਼ਿਆਦਾ ਸਖਤ ਨਿਰਦੇਸ਼ਾਂ ਨਾਲ ਠੇਕੇਦਾਰ ਨੂੰ ਤੇ ਵਿਭਾਗ ਵਿੱਚ ਸੰਬੰਧਿਤ ਨੂੰ ਪੂਰੀ ਤਰ੍ਹਾਂ ਸਖਤ ਨਿਰਦੇਸ਼ ਦੇ ਕੇ ਇਹਦੀ ਅਸੀਂ ਤੁਹਾਡੀ ਪੂਰੀ ਸਫਾਈ ਕਰਾ ਕੇ ਪੂਰੀ ਤਸੱਲੀ ਕਰਵਾਵਾਂਗੇ ਸੋ ਥੋੜਾ ਜਿਹਾ ਵਕਤ ਦੀ ਸਾਨੂੰ ਕਹਿੰਦੇ ਲੋੜ ਹੈ ਅਸੀਂ ਇਸ ਚੀਜ਼ ਨਾਲ ਬਹੁਤ ਜ਼ਿਆਦਾ ਮਤਲਬ ਰਜਾਬੰਦ ਹੋਏ ਆ ਤੇ ਸਾਨੂੰ ਪੂਰਨ ਵਿਸ਼ਵਾਸ ਵੀ ਹੈ ਮਾਨਯੋਗ ਐਸਟੀਐਮ ਸਾਹਿਬ ਦੇ ਉੱਤੇ ਪਿਓਰਾ ਨੇ ਸਾਨੂੰ ਜਿਹੜਾ ਇੱਥੇ ਆ ਕੇ ਇਨਸਪੈਕਸ਼ਨ ਕਰਕੇ ਕੰਮ ਦੀ ਸਾਨੂੰ ਤਸੱਲੀ ਦਿੱਤੀ ਹੈ ਸਾਨੂੰ ਉਹਨਾਂ ਦੇ ਉੱਤੇ ਪੂਰਨ ਪੂਰਨ ਭਰੋਸਾ ਹੈ। ਹਾਂਜੀ ਸਰ ਆਪ ਜੀ ਭੋੜੇ ਸੈਂਫਤੇ ਪਹੁੰਚੇ ਹੋ ਜੇ ਜਿਹੜਾ ਕਿ ਮਤਲਬ ਕਾਫੀ ਸਫਾਈ ਦਾ ਮਾਮਲਾ ਹੈ ਉਹ ਜੇ ਤਾਂ ਕੀਵੇਂ ਦੇਖਦੇ ਹੋ ਸਰ ਪਿੰਡ ਜਿਹੜੇ ਨੇੜੇ ਦੇ ਨੇੜੇ ਪਿੰਡ ਨੇ ਉੱਥੋਂ ਦੇ ਮਹਤਵਪੂਰਨ ਵਿਅਕਤੀਆਂ ਨੇ ਮਾਮਲਾ ਮੇਰੇ ਧਿਆਨ ਚ ਲਿਆ ਲੈਂਦਾ ਸੀਗਾ ਤੇ ਅੱਜ ਮੈਂ ਇਹਦਾ ਦੁਬਾਰਾ ਮੌਕਾ ਵੇਖਣ ਆਇਆ ਹੈਗਾ ਠੇਕੇਦਾਰ ਨੂੰ ਵੀ ਬੁਲਾਇਆ ਗਿਆ ਇਕੀਦਾਰ ਦਾ ਪੱਖ ਇਹ ਹੈ ਵੀ ਪਾਣੀ ਨਹਿਰੀ ਭਾਗ ਵੱਲੋਂ ਛੱਡ ਦਿੱਤਾ ਜਾਣਾ ਜਾਂਦਾ ਹੈ ਤਾਂ ਮੇਰਾ ਕੰਮ ਰੁਕ ਜਾਂਦਾ ਹੈ ਤੇ ਜਿਹੜੇ ਐਸ ਡੀਓ ਨੇ ਡਰੇਨੇਜ ਦੇ ਉਹਨਾਂ ਨਾਲ ਵੀ ਗੱਲ ਹੋਈ ਹੈ ਇਹਨਾਂ ਨੇ 14 ਸਤ ਤੱਕ ਇਹ ਮੁਕੰਮਲ ਕਰਨਾ ਸੀ ਫਿਰ ਉਹ ਉਹਨਾਂ ਦੀ ਗੱਲ ਵੀ ਜਾਜਾ ਜੀ ਪਾਣੀ ਚੱਲਦਾ ਰਹੇਗਾ ਤਾਂ ਫਿਰ ਉਹ ਕੰਪਲੀਟ ਸਮਿਸਰ ਕਿਵੇਂ ਕਰਨਗੇ ਵੈਸੇ ਤਾਂ ਇਹ 3-4 ਦਿਨ ਕਹਿੰਦੇ ਮੈਂ ਇਹਨਾਂ ਨੂੰ ਇਹ ਕਿਹਾ ਵੀ ਹਫਤਾ ਦੇ ਦਿੰਨੇ ਆ ਤੁਹਾਨੂੰ ਅਨ ਮੈਂ ਐਕਸ਼ਨ ਨਹਿਰੀ ਨਾਲ ਵੀ ਗੱਲ ਕਰਾਂਗਾ ਜੀ ਤੇ ਐਕਸ਼ਨ ਡਰੇਨ ਨਾਲ ਵੀ ਗੱਲ ਕਰਾਂਗਾ ਵੀ ਉਹ ਆਪਸੀ ਤਾਲਮੇਲ ਰੱਖਣ ਤਾਂ ਜੋ ਪਾਣੀ ਤਾਂ ਹੁਣ ਵੀ ਲੀਕ ਹੋ ਰਹੇ ਜਦ ਤੱਕ ਪਾਣੀ ਚੱਲਦਾ ਰਹੂਗਾ ਤਾਂ ਇਸ ਭਾਈ ਕਿਵੇਂ ਹੋਊਗੀ ਰਹੀ ਗੱਲ ਹੈ ਜਿਹੜੇ ਮੌਤਪੁਰ ਬੰਦਿਆਂ ਨੇ ਇਹ ਗੱਲ ਉਠਾਈ ਸੀ ਵੀ ਇਹ ਕਿਤੇ ਇਹ ਨਾ ਹੋਵੇ ਜੀ ਵੀ ਬਿਨਾਂ ਸਫਾਈ ਤੋਂ ਪੇਮੈਂਟ ਹੋ ਜੇ ਠੇਕੇਦਾਰ ਦੇ ਦੱਸਣ ਮੁਤਾਬਕ ਜੀ 6 ਜਿਹੜੇ ਇਹ ਹੈਗੇ ਆ ਖਾਨਿਆਂ ਦੀ ਇਹਨਾਂ ਨੂੰ ਠਿਕਾ ਅਲਾਟ ਹੋਇਆ ਹੈਗਾ ਤੇ ਜਦੋਂ ਇਹ ਮੁਕੰਮਲ ਕਰਕੇ ਸਰਟੀਫਿਕੇਟ ਦੇਣਗੇ ਉਸ ਤੋਂ ਬਾਅਦ ਡੀਐਨ ਦੇਪਾਰਟਮੈਂਟ ਤੋਂ ਇੱਕ ਸਰਟੀਫਿਕੇਟ ਲੈ ਜਾਊਗਾ ਹਾਂਜੀ ਸਪੈਸੀਫਿਕੇਸ਼ਨਾਂ ਮੁਤਾਬਕ ਕੰਮ ਹੋ ਗਿਆ ਮਿੱਟੀ ਚੱਕਣ ਦਾ ਸੀਗਾ ਮਿੱਟੀ ਦੇ ਬਾਰੇ ਠੇਕੇਦਾਰ ਨੇ ਵਿਸ਼ਵਾਸ ਦਵਾਇਆ ਵੀ ਮਿੱਟੀ ਅਸੀਂ ਵੈਸੇ ਹੀ ਚੱਕ ਕੇ ਪਾਸੇ ਕਰ ਦੇਣੀ ਹੈ ਤੇ ਜੇ ਨਹੀਂ ਕਰਨਗੇ ਤਾਂ ਜੀ ਫਿਰ ਜੋ ਕਾਨੂੰਨ ਅਨਸਾਰ ਨਿਯਮਾਂ ਅਨਸਾਰ ਬਣਦਾ ਉਹ ਡਿਸਾਉਨੂ ਮੈਂ ਰਿਪੋਰਟ ਜਿਹੜੀ ਹੈਗੀ ਆ ਭੇਜਦਾਗਾ ਅੱਜ ਦੀ ਰਿਪੋਰਟ ਵੀ ਭੇਜਾਂਗਾ ਇਸ ਤੋਂ ਸਰ ਇਹ ਲੋਕਾਂ ਦਾ ਇਲਜ਼ਾਮ ਹੈ ਜੀ ਕਿ ਸੈਟੀਸਫਾਈ ਨਹੀਂ ਕਰਾ ਰਹੇ ਮੈਂਕਮ ਕੀ ਕਰਨਾ ਜੀ ਇਹ ਦੇਖੋ ਮੈਂ ਤੁਹਾਨੂੰ ਦੱਸਿਆ ਜਿਵੇਂ ਪਾਣੀ ਜਦੋਂ ਲੀਕ ਹੋ ਰਿਹਾ ਨਾ ਜੀ ਤਾਂ ਸਫਾਈ ਜਦ ਤੱਕ ਪਾਣੀ ਚੱਲੂਗਾ ਉਹ ਸਫਾਈ ਸਹੀ ਹੋਊਗੀ ਨਹੀਂ ਅੱਜ ਮੈਂ ਐਕਸ਼ਨ ਸਾਹਿਬ ਨਾਲ ਨਹਿਰੀ ਵਿਭਾਗ ਦੇ ਐਕਸ਼ਨ ਸਾਹਿਬ ਨਾਲ ਖੁਦ ਗੱਲ ਕਰਾਂਗਾ ਵੀ ਪਾਣੀ ਕਿਉਂ ਲੀਕੇਜ ਬੰਦ ਕਰਨ ਜੀ ਤਾਂ ਜੋ ਫਿਰ ਸਫਾਈ ਹੋਵੇ ਜੀ ਜੋ ਠੇਕਾ ਦਿੱਤਾ ਉਹਦੇ ਮੁਤਾਬਿਕ ਕੰਮ ਕਰਾਇਆ ਜਾਊਗਾ ਜੇ ਨਹੀਂ ਕਰੇ ਨਹੀਂ ਕਰਨਗੇ ਤਾਂ ਦੀ ਪੇਮੈਂਟ ਨਹੀਂ ਹੋਊਗੀ ਜੀ ਮੈਂ ਆਡੀ ਰਿਪੋਰਟ ਪਾ ਕੇ ਦੇਵਾਂਗਾ ਇਹ ਤਾਂ 3-4 ਦਿਨ ਕਹਿੰਨੇ ਆ ਮੈਂ ਇਹਨਾਂ ਨੂੰ ਇੱਕ ਹਫਤਾ ਕਿਉਂਕਿ ਉਹ ਲੀਕੇਜ ਪਹਿਲਾਂ ਬੰਦ ਹੋਏਗੀ ਨਾ ਫਿਰ ਸ਼ੁਰੂ ਹੋਣਾ ਕੰਮ ਉਹਦਾ ਕੀ ਪ੍ਰੋਸਾ ਦੇਣਾ ਚਾਹੁੰਦੇ ਜੀ ਹੁਣ ਤੁਸੀਂ ਇਲਾਕੇ ਦੇ ਕਿਸਾਨਾਂ ਨੂੰ ਜੀ ਮੈਂ ਜਿਹੜੇ ਮੌਤ ਪ੍ਰਬੰਧ ਦੇ ਕਿਸਾਨ ਨੇ ਇਹਨਾਂ ਨੂੰ ਪ੍ਰੋਸਾ ਦੇਣਾ ਚਾਹੁੰਦੇ ਸਰਕਾਰ ਤੁਹਾਡੇ ਨਾਲ ਖੜੀ ਹੈ ਮੈਂ ਖੁਦ ਵੀ ਆਇਆ ਡੀਸੀ ਸਾਹਿਬ ਦੇ ਵੀ ਧਿਆਨ ਚ ਹੈ ਮਿਲ ਸਾਹਿਬ ਵੀ ਉਸ ਦਿਨ ਆਏ ਸੀਗੇ ਤੇ ਇਹ ਇੱਕ ਵਾਰੀ ਨਹਿਰੀ ਵਿਭਾਗ ਨਾਲ ਗੱਲ ਕਰਕੇ ਪਾਣੀ ਦੀ ਲੀਕੇਜ हट ਜੇਗੀ ਤਾਂ ਸਫਾਈ ਵਧੀਆ ਟੰਗ ਨਾਲ ਹੋ ਜੇਗੀ ਥੈਂਕ ਯੂ ਹਾਂਜੀ ਠੇਕੇਦਾਰ ਸਾਹਿਬ ਤੁਹਾਡਾ ਇੱਥੇ ਜੋ ਘੋੜੇ ਸੈਂਪਤ ਤੇ ਸਫਾਈ ਦਾ ਕੰਮ ਚੱਲ ਰਿਹਾ ਹੈ ਇਹ ਕੀ ਕਾਰਨ ਹੈ ਲੋਕਾਂ ਦੀ ਕੀ ਮੁਸ਼ਕਲਾਂ ਨੇ ਜੀ ਸਰ ਮੁਸ਼ਕਲਾਂ ਕੁਛ ਨਹੀਂ ਐਕਚੁਅਲੀ ਅਸੀਂ ਜਦੋਂ ਵੀ ਡੀਵਾਟਰਿੰਗ ਖਤਮ ਕਰਕੇ ਮਿੱਟੀ ਕੱਢ ਦੰਨੇ ਆ ਠੀਕ ਹੈ ਅਚਨਚੇਤ ਬਿਨਾ ਦੱਸੇ ਨਹਿਰੀ ਭਾਗ ਵੱਲੋਂ ਤਿੰਨ ਵਾਰ ਪਹਿਲਾਂ ਪਾਣੀ ਛੱਡ ਚੁੱਕੇ ਨੇ ਅਸੀਂ ਪਹਿਲਾਂ ਵੀ ਲੈਟਰ ਲਿਖ ਕੇ ਇਹੀ ਰਿਕੁਐਸਟ ਕੀਤੀ ਸੀਗੀ ਵੀ ਸਾਨੂੰ ਜਿੱਦਾਂ ਇਹਨਾਂ ਨੇ 24 ਤਰੀਕ ਨੂੰ ਤਾਰ ਕੱਢੀ ਸੀ ਵੀ ਆਪਣਾ ਕੰਮ ਬੰਦ ਕਰ ਦਿਓ ਅਸੀਂ ਪਾਣੀ ਛੱਡਣ ਲੱਗੇ ਆ ਪਰਸੋਂ ਮੇਰਾ ਕੰਮ ਸਾਰਾ ਕੰਪਲੀਟ ਹੋ ਰਿਹਾ ਸੀ ਸ਼ਾਮ ਨੂੰ ਚਾਹੇ ਮੈਂ ਰਾਤ ਲਾ ਕੇ ਕੰਮ ਕਰਦਾ ਮੈਂ ਉੰਨੇ ਕਿ ਸ਼ਬਦ ਬੋਲਣਾ ਜਿੰਨੇ ਕਿ ਮੈਂ ਕਰਦਾ ਮੈਂ ਗੱਲ ਨੂੰ ਕਦੇ ਮੋਲਡ ਨਹੀਂ ਕਰਦਾ ਮੈਨੇ ਪਰਸੋਂ ਹੀ ਕਮਿਟ ਕੀਤਾ ਸੀ ਮੈਂ ਰਾਤ ਨੂੰ ਕੰਮ ਨਿਬੇੜ ਕੇ ਜਾਵਾਂਗਾ ਮਿੱਟੀ ਚੱਕ ਕੇ ਜਾਵਾਂਗੇ ਮਿੱਟੀ ਸਿਰਫ ਜਿਹੜੀਆਂ ਸਾਈਡਾਂ ਦੇ ਪਈ ਐ ਉਹ ਰਹਿੰਦੀ ਐ ਚੱਕਣੀ ਬਾਕੀ ਪਹਿਲੇ ਦਿਨ ਗੇਟ ਤੇ ਲਾਸਟ ਵਾਲੇ ਦਿਨ ਗੇਟ ਵਰਕਿੰਗ 'ਚ ਸੀਗੇ ਇਰੀਗੇਸ਼ਨ ਡਿਪਾਰਟਮੈਂਟ ਨਾ ਸੌਰੀ ਨਹਿਰੀ ਭਾਗ ਵੱਲੋਂ ਬਿਨਾ ਦੱਸੇ 3 ਵਜੇ ਸਵੇਰੇ ਪਾਣੀ ਛੱਡਿਆ ਪਰਸੋਂ ਹੁਣ ਤੁਸੀਂ ਸਾਰੇ ਮੌਤਵਰ ਖੜੇ ਨੇ ਤੁਸੀਂ ਆਪ ਦੱਸ ਸਕਦੇ ਹੋ ਵੀ ਪਾਣੀ ਛੱਡਣ ਤੋਂ ਬਾਅਦ ਅਸੀਂ ਇੱਕ ਦਿਨ 'ਚ ਕਿਵੇਂ ਕੰਮ ਕੰਪਲੀਟ ਕਰਦੇ ਹਾਂ ਸਾਨੂੰ ਮੇਨ ਦਿੱਕਤ ਸਿਰਫ ਇਹੀ ਆ ਰਹੀ ਹੈ ਅਸੀਂ ਜਦ ਨੂੰ ਨੇੜੇ ਲੱਗਣ ਲੱਗਦੇ ਹਾਂ ਖਤਮ ਕੰਮ ਖਤਮ ਕਰਨ ਦੇ ਇਹ ਉਦੋਂ ਹੀ ਸਾਨੂੰ ਮੈਨੂੰ ਨਹੀਂ ਪਤਾ ਕੀ ਮਜਬੂਰੀਆਂ ਨੇ ਉਹਨਾਂ ਦੀਆਂ ਮੈਂ ਉਹਨਾਂ ਨੂੰ ਚੈਲੰਜ ਨਹੀਂ ਕਰਦਾ ਕਿਸੇ ਗੱਲ ਪਿੱਛੇ ਨਹੀਂ ਮੈਨੂੰ ਕੋਈ ਇੰਟੀਮੀਸ਼ਨ ਨਹੀਂ ਆਈ ਸਿਰਫ 24 ਤਰੀਕ ਨੂੰ ਇੰਟੀਮੀਸ਼ਨ ਆਈ ਸੀ ਉਸ ਦਿਨ ਅਸੀਂ ਆਪਣਾ ਕੰਮ ਬੰਦ ਕਰਤਾ ਸੀਗਾ ਜਿਵੇਂ ਲੈਟਰ ਆਇਆ ਹੈ ਵਰਬਲੀ ਜਾਂ ਨਾਨ ਵਰਬਲੀ ਉਹਨਾਂ ਨੇ ਮੈਨੂੰ ਕੋਈ ਕੰਪਲੇਂਟ ਨਹੀਂ ਕੀਤੀ ਜਾਂ ਕੋਈ ਆਰਡਰ ਨਹੀਂ ਪਾਸ ਕੀਤੇ ਹਜੇ ਤੱਕ ਅਸੀਂ ਫੇਰ ਵੀ ਬਿਨਾ ਐਕਸ਼ਨ ਸਾਹਿਬ ਤੋਂ ਬਿਨਾ ਪੁੱਛੇ ਕਦੇ ਕੰਮ ਨਹੀਂ ਬੰਦ ਕੀਤਾ ਐਕਸ਼ਨ ਸਾਹਿਬ ਨੇ ਹਮੇਸ਼ਾ ਇੱਕੋ ਪੈਲ ਰੱਖੀ ਹੈ ਵੀ ਜਿਹੜਾ ਕੰਮ ਜਿਵੇਂ ਅਲਾਟਮੈਂਟ ਚ ਹੈ ਵਿਦਆਊਟ ਅਲਾਟਮੈਂਟ ਅਸੀਂ ਕੁਝ ਨਹੀਂ ਕਰਦੇ ਉਹਰੇ ਠੀਕ ਹੈ ਜੋ ਅਲਾਟਮੈਂਟ ਚ ਹੈ ਅਸੀਂ ਉਹ ਕੰਮ ਕਰਕੇ ਦੇਵਾਂਗੇ ਨਹੀਂ ਮੇਰੇ ਮੁੱਢੇ ਨਹੀਂ ਅਲਾਟਮੈਂਟ ਹੋਈ ਜੇ ਤੁਹਾਨੂੰ ਇਹ ਕੰਟਰੈਕਟ ਹੈ ਜੀ ਸਰ ਉਹਦੇ ਜਿਹੜੇ ਅਲਾਟਮੈਂਟ ਚ ਮੋਗੇ ਨਹੀਂ ਲਿਖੇ ਹੁੰਦੇ ਭੋਰੇ ਸਾਈਫਨਾਂ ਦੀ ਸਫਾਈ ਦਾ ਕੰਮ ਦਾ ਉਹਦੇ ਤੇ ਇਹ ਮੈਂਸ਼ਨ ਨਹੀਂ ਹੁੰਦਾ ਹੈਗਾ ਵੀ ਕਿੰਨੇ ਗੇਟ ਕਰਨੇ ਨੇ ਭੋਰੇ ਸਾਈਫਨਾਂ ਦੀ ਸਫਾਈ ਦਾ ਕੰਮ ਕਿ ਕਿੱਥੋਂ ਤੋਂ ਕਿੱਥੇ ਤੱਕ ਹੈ ਜੀ ਸਰ ਜਿੱਥੇ ਤੱਕ ਭੋਰੇ ਸਾਈਫਨ ਹੈਗੇ ਨੇ ਅੱਛਾ ਉਹਦੇ ਤੋਂ ਉੱਥੇ ਤੱਕ ਕਿਨੇ ਅੱਛਾ ਹਾਂਜੀ ਸਰਫੇਸ ਦੀ ਸਫਾਈ ਦਾ ਹਾਂਜੀ ਜਿਹੜੇ ਮਤਲਬ ਮੋਗੇ ਦੇ ਵਿੱਚ ਪਾਣੀ ਚੱਲ ਰਿਹਾ ਉਹਦੀ ਕਿਹੜੀ ਸਰ ਉਹ ਜਿਹੜੇ ਇਹ ਨਹਿਰੀ ਵਿਭਾਗ ਵਾਲੇ ਨੇ ਉਹ ਮੇਰੇ ਤੋਂ ਵੱਧ ਐਕਸਪਰਟ ਨੇ ਉਹੀ ਦੱਸ ਸਕਦੇ ਨੇ ਵੀ ਕਿਉਂ ਲੀਕੇਜ ਨਹੀਂ ਬੰਦ ਹੋ ਰਹੀ ਹੁਣ ਤੱਕ। ਜਾਂ ਪਾਣੀ ਛੱਡਣ ਦੇ ਕੀ ਕਾਰਨ ਸੀਗੇ। ਠੀਕ ਹੈ। ਓਕੇ। ਕਿਹੜਾ ਜਾਨੀ ਮਾਲੀ ਤੁਸੀਂ ਹੁਣ ਸੁਣੋ। ਜਿੱਦਣ ਪਹਿਲੇ ਦਿਨ ਇਹਨਾਂ ਨੇ ਪਾਣੀ ਛੱਡਿਆ। ਮੇਰੇ ਤਿੰਨੇ ਪੰਪ ਪਾਣੀ ਦੇ ਸੀਗੇ। ਉਹਦਾ ਨਾ ਖਾਸ ਤਾਂ ਮੇਰੀ ਲੇਬਰ ਹੁੰਦੀ ਉਹ ਵੀ ਰੁੜਦੀ। ਓਰੇ ਸ਼ਾਮ ਨੂੰ ਜਾਨਵਰ ਆਂਦੇ ਨੇ। ਗਊਆਂ ਆਂਦੀਆਂ ਨੇ। ਉਹ ਵੀ ਰੋੜ ਤੇ। ਕਿੰਤ ਤੁਸੀਂ ਕੀ ਵਿਸ਼ਵਾਸ ਕਰਦੇ ਹੋ ਮੇਰੇ ਦਾ ਪਹਿਲੇ ਦਿਨ ਤੋਂ ਮੌਤਵਰਾਂ ਨੂੰ ਵੀ ਇਹੀ ਵਿਸ਼ਵਾਸ ਹੈ ਵੀ ਅਸੀਂ ਜੋ ਅਲੋਟਮੈਂਟ ਸਾਨੂੰ ਕੰਮ ਦਿੱਤਾ ਗਿਆ ਅਸੀਂ ਉਹ ਕੰਮ ਕਰਾਂਗੇ ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ ਅਫਸਰ ਸਾਡੇ ਤੋਂ ਸਾਫ਼ ਸੁਥਰਾ ਕੰਮ ਲੈ ਰਹੇ ਨੇ ਓਕੇ